ਜੈ ਮਾਤਾ ਨੈਣਾ ਦੇਵੀ ਜੀ। ਦੋਸਤੋ, ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਤੁਸੀਂ ਸਾਰੇ ਹੀ ਗਏ ਹੋਵੋਗੇ ਤੇ ਤੁਸੀਂ ਦੇਖਿਆ ਹੋਣਾ ਤਸਵੀਰਾਂ ਦੇ ਵਿੱਚ ਜਿਹੜਾ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਗੇਟ ਜਿਹੜਾ ਦਿਖਾਈ ਦੇ ਰਿਹਾ ਹੈ, ਇਹ ਗੇਟ ਅਕਸਰ ਬੰਦ ਪਿਆ ਹੁੰਦਾ ਹੈਗਾ। ਇਹ ਗੇਟ ਬੰਦ ਕਿਉਂ ਪਿਆ ਹੁੰਦਾ ਹੈ ਤੇ ਕਿਉਂ ਨਹੀਂ ਇਹ ਕਦੇ ਖੁੱਲ੍ਹਾ? ਜਿੰਨੇ ਵਾਰ ਵੀ ਤੁਸੀਂ ਗਏ ਹੋਵੋਗੇ, ਤੁਸੀਂ ਦੇਖਿਆ ਹੋਊ ਇਹ ਗੇਟ ਬੰਦ ਹੀ ਹੋਊਗਾ। ਅੱਜ ਆਪਾਂ ਇਸ ਗੇਟ ਬਾਰੇ ਗੱਲ ਕਰਾਂਗੇ, ਇਸ ਗੇਟ ਦਾ ਵੀ ਇਤਿਹਾਸ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੋਂ ਪਹਿਲਾਂ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਦੋਸਤੋ, ਇਹ ਤਸਵੀਰਾਂ 'ਚ ਦਿਖਾਈ ਦੇ ਰਿਹਾ ਜਿਹੜਾ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਇਹ ਗੇਟ ਹੈ, ਇਸ ਗੇਟ ਨੂੰ ਜਿਉਣਾ ਮੌੜ ਗੇਟ ਕਿਹਾ ਜਾਂਦਾ ਹੈਗਾ। ਜਿਉਣਾ ਮੌੜ ਗੇਟ ਇਸ ਕਰਕੇ ਕਿਹਾ ਜਾਂਦਾ, ਦੱਸਿਆ ਜਾਂਦਾ ਵੀ ਇਸ ਜਗ੍ਹਾ ਤੋਂ, ਇਸ ਗੇਟ ਵਾਲੀ ਥਾਂ ਤੋਂ ਜਿਉਣੇ ਮੌੜ ਨੇ ਪਹਾੜੀ ਤੋਂ ਛਾਲ ਮਾਰੀ ਸੀ। ਜਦੋਂ ਜਿਉਣੇ ਮੌੜ ਨੂੰ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਕਹਿੰਦੇ ਪੁਲਿਸ ਨੇ ਘੇਰਾ ਪਾ ਲਿਆ ਸੀ, ਤਾਂ ਜਿਉਣੇ ਮੌੜ ਨੇ ਇਸੇ ਜਗ੍ਹਾ ਤੋਂ ਛਾਲ ਮਾਰੀ ਸੀ। ਪਰ ਪਹਾੜੀ ਤੋਂ ਛਾਲ ਮਾਰਨ ਤੋਂ ਬਾਅਦ ਵੀ ਜਿਉਣਾ ਮੌੜ ਜਿਉਂਦੇ ਦਾ ਜਿਉਂਦਾ ਹੀ ਪਹਾੜੀ ਤੇ ਜਾ ਉਤਰਿਆ ਸੀਗਾ। ਤੇ ਦੋਸਤੋ, ਜਿਉਣੇ ਮੌੜ ਦੀਆਂ ਕਾਫੀ ਕਹਾਣੀਆਂ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਕਿਹਾ ਜਾਂਦਾ ਕਿ ਜਿਉਣਾ ਮੌੜ ਮਾਤਾ ਨੈਣਾ ਦੇਵੀ ਦਾ ਪਰਮ ਭਗਤ ਸੀ ਤੇ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਛਾਤਰ ਚੜਾਉਣ ਵਾਸਤੇ ਗਿਆ ਸੀ। ਜਿਉਣੇ ਮੌੜ ਨੇ ਕਹਿੰਦੇ ਵੀ ਆਪਣੇ ਭਰਾ ਕਿਸ਼ਨੇ ਦਾ ਬਦਲਾ ਲੈਣ ਵਾਸਤੇ, ਕਿਉਂਕਿ ਜਿਉਣੇ ਮੌੜ ਦਾ ਜਿਹੜਾ ਭਰਾ ਕਿਸ਼ਨਾ ਸੀਗਾ, ਕਿਸ਼ਨੇ ਦਾ ਕਹਿੰਦੇ ਪੱਗ ਵੱਟ ਭਰਾ ਸੀ ਡੋਗਰ, ਤੇ ਡੋਗਰ ਨੇ ਜਾਰ ਮਾਰ ਕਰਕੇ ਜਿਉਣੇ ਦੇ ਭਰਾ ਕਿਸ਼ਨੇ ਨੂੰ ਪੁਲਿਸ ਕੋਲ ਫੜਾਤਾ ਸੀ ਤੇ ਉਦੋਂ ਬਾਅਦ ਕਿਸ਼ਨੇ ਨੂੰ ਕਾਲੇ ਪਾਣੀਆਂ ਦੀ ਸਜ਼ਾ ਸੁਣਾਈ ਗਈ ਸੀ। ਤੇ ਕਾਲੇ ਪਾਣੀਆਂ ਦੀ ਸਜ਼ਾ ਕੱਟ ਰਹੇ ਜਿਉਣੇ ਮੌੜ ਦੇ ਭਰਾ ਕਿਸ਼ਨੇ ਨੇ ਜਿਉਣੇ ਮੌੜ ਨੂੰ ਇੱਕ ਚਿੱਠੀ ਲਿਖ ਕੇ ਦੱਸਿਆ ਸੀਗਾ ਕਿ ਮੇਰੇ ਨਾਲ ਡੋਗਰ ਨੇ ਧੋਖਾ ਕੀਤਾ ਤੇ ਮੇਰੇ ਨਾਲ ਜਾਰ ਮਾਰ ਕਰਕੇ ਮੈਨੂੰ ਪੁਲਿਸ ਨੂੰ ਫੜਾਤਾ ਹੈ। ਤੇ ਦੋਸਤੋ, ਅੱਗੇ ਕਹਿੰਦੇ ਹੁੰਦੇ ਵੀ ਯਾਰੀ ਦਾ ਬਹੁਤ ਜ਼ਿਆਦਾ ਮੁੱਲ ਹੁੰਦਾ ਸੀ। ਜਿਉਣੇ ਮੌੜ ਦਾ ਭਰਾ ਕਿਸ਼ਨਾ ਤੇ ਅਹਿਮਦ ਡੋਗਰ ਦੋਨੇ ਪੱਗ ਵੱਟ ਭਰਾ ਸੀਗੇ, ਪੱਗ ਵੱਟੀ ਹੋਈ ਸੀਗੀ। ਪਰ ਫਿਰ ਵੀ ਜਿਹੜਾ ਹੈਗਾ ਅਹਿਮਦ ਡੋਗਰ ਨੇ ਧੋਖਾ ਕੀਤਾ, ਲਾਲਚ ਦੇ ਵਿੱਚ ਆ ਗਿਆ, ਕਿਉਂਕਿ ਕਿਸ਼ਨਾ ਸੀ ਜਿਹੜਾ ਡਾਕੂ ਸੀਗਾ ਤੇ ਜਿਹੜਾ ਉਹਦੇ ਕੋਲੇ ਮਾਲ ਸੀ ਲੁੱਟਿਆ ਹੋਇਆ ਬਹੁਤ ਜ਼ਿਆਦਾ ਸੀਗਾ, ਤੇ ਉਹ ਜਿਹੜਾ ਮਾਲ ਸੀ ਕਹਿੰਦੇ ਡੋਗਰ ਕੋਲੇ ਲਿਆ ਕੇ ਰੱਖਦਾ ਹੁੰਦਾ ਸੀ। ਤੇ ਉਹ ਮਾਲ ਦੇਖ ਕੇ ਡੋਗਰ ਬੇਈਮਾਨ ਹੋ ਗਿਆ ਤੇ ਉਹਨੇ ਬੁਢਲਾਡਾ, ਜਿਹੜਾ ਮਾਨਸਾ ਜ਼ਿਲ੍ਹੇ ਦਾ ਬੁਢਲਾਡਾ, ਇਸੇ ਦੀ ਗੱਲ ਕਰਦੇ ਆ, ਬੁਢਲਾਡੇ ਪੁਲਿਸ ਨੂੰ ਸੱਦ ਕੇ, ਬੁਢਲਾਡੇ ਥਾਣੇ ਦੀ ਪੁਲਿਸ ਨੂੰ ਸੱਦ ਕੇ ਤੇ ਕਿਸ਼ਨੇ ਨੂੰ ਪੁਲਿਸ ਕੋਲ ਫੜਾਤਾ ਤੇ ਫਿਰ ਕਿਸ਼ਨੇ ਨੂੰ ਕਾਲੇ ਪਾਣੀਆਂ ਦੀ ਸਜ਼ਾ ਹੋ ਗਈ। ਫਿਰ ਕਿਸ਼ਨੇ ਨੇ ਇੱਕ ਚਿੱਠੀ ਲਿਖੀ ਆਪਣੇ ਭਰਾ ਜਿਉਣੇ ਮੌੜ ਨੂੰ ਤੇ ਉਹ ਚਿੱਠੀ ਦੇ ਵਿੱਚ ਸਾਰੀ ਗੱਲ ਦੱਸੀ ਵੀ ਐਂ ਕਰਕੇ ਡੋਗਰ ਨੇ ਮੈਨੂੰ ਪੁਲਿਸ ਕੋਲ ਫੜਾਤਾ, ਮੇਰੇ ਨਾਲ ਧੋਖਾ ਕੀਤਾ। ਤੇ ਉਸ ਤੋਂ ਬਾਅਦ ਕਹਿੰਦੇ ਫਿਰ ਜਿਉਣੇ ਮੌੜ ਨੇ ਸਹੁੰ ਖਾਧੀ ਸੀਗੀ, ਮੈਂ ਆਪਣੇ ਭਰਾ ਦਾ ਬਦਲਾ ਲਊਂਗਾ, ਅਹਿਮਦ ਡੋਗਰਾ ਜਿਹੜਾ ਉਹਨੂੰ ਮਾਰੂੰਗਾ। ਤੇ ਉਦੋਂ ਕਹਿੰਦੇ ਉਹਨੇ ਮਾਤਾ ਨੈਣਾ ਦੇਵੀ ਦੀ ਸੁੱਖ ਸੁੱਖੀ ਸੀ ਵੀ ਮਾਤਾ, ਮੈਂ ਆਪਣੇ ਭਰਾ ਦਾ ਬਦਲਾ ਜਿਹੜਾ ਲੈ ਲਾਂ ਤੇ ਅਹਿਮਦ ਡੋਗਰ ਨੂੰ ਮਾਰਦਾ, ਉਸ ਤੋਂ ਬਾਅਦ ਮੈਂ ਤੇਰੇ ਦਰਬਾਰ ਦੇ ਵਿੱਚ ਆ ਕੇ ਸਿਉਣੇ ਦਾ ਛਾਤਰ ਚੜਾ ਕੇ ਜਾਊਂਗਾ।
ਤੇ ਜਿਉਣੇ ਮੌੜ ਨੇ ਆਪਣੇ ਭਰਾ ਦਾ ਬਦਲਾ ਲਿਆ, ਅਹਿਮਦ ਡੋਗਰ ਨੂੰ ਮਾਰਿਆ ਤੇ ਅਹਿਮਦ ਡੋਗਰ ਨੂੰ ਮਾਰਨ ਤੋਂ ਬਾਅਦ ਜਦੋਂ ਜਿਉਣਾ ਮੌੜ ਕਹਿੰਦੇ ਇੱਕ ਸਾਧ ਦਾ ਰੂਪ ਬਣਾ ਕੇ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਛਤਰ ਚੜਾਉਣ ਵਾਸਤੇ ਗਿਆ ਤੇ ਚਾਰੇ ਪਾਸੇ ਪੁਲਿਸ ਫੈਲੀ ਹੋਈ ਸੀ, ਕਿਉਂਕਿ ਜਿਉਣੇ ਮੌੜ ਦੀ ਭਾਲ ਸੀ ਪੁਲਿਸ ਨੂੰ। ਤੇ ਪੁਲਿਸ ਨੇ ਮਾਤਾ ਨੈਣਾ ਦੇਵੀ ਦਾ ਜਿਹੜਾ ਦਰਬਾਰ ਆ, ਉੱਥੇ ਵੀ ਚਾਰੇ ਪਾਸੇ ਪਹਿਰਾ ਲਾ ਕੇ ਕਹਿੰਦੇ ਮੰਦਰ ਨੂੰ ਘੇਰ ਲਿਆ, ਕਿਉਂਕਿ ਕਿਸੇ ਜਿਹੜੇ ਟੌਟ ਹੁੰਦੇ ਸੀ ਉਹਨਾਂ ਟਾਈਮਾਂ ਦੇ ਵਿੱਚ, ਜਿਹੜੇ ਸੂਹੀਏ ਹੁੰਦੇ ਸੀ, ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਜਿਉਣਾ ਮੌੜ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਛਤਰ ਚੜਾਉਣ ਵਾਸਤੇ ਪਹੁੰਚਿਆ ਹੋਇਆ ਹੈ। ਤੇ ਦੋਸਤੋ, ਜਦੋਂ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਕਹਿੰਦੇ ਪੁਲਿਸ ਜਿਉਣੇ ਮੌੜ ਨੂੰ ਘੇਰ ਲੈਂਦੀ ਹੈ ਤੇ ਉਸ ਟਾਈਮ ਦੇ ਉੱਤੇ ਵੀ ਨੈਣਾ ਦੇਵੀ ਮੰਦਿਰ ਦੇ ਵਿੱਚ ਚਮਤਕਾਰ ਹੋਇਆ ਸੀ ਤੇ ਮਾਤਾ ਕਹਿੰਦੇ ਨੈਣਾ ਦੇਵੀ ਮੰਦਿਰ ਦੇ ਵਿੱਚ ਪ੍ਰਗਟ ਹੋਈ ਸੀ ਆਪ। ਤੇ ਪ੍ਰਗਟ ਹੋ ਕੇ ਮਾਤਾ ਨੇ ਜਿਉਣੇ ਮੌੜ ਨੂੰ ਇਹ ਵਰਦਾਨ ਦਿੱਤਾ ਸੀਗਾ ਵੀ ਭਗਤਾ, ਪਹਾੜੀ ਤੋਂ ਜਿੱਧਰ ਤੇਰਾ ਜੀ ਕਰਦਾ ਛਾਲ ਮਾਰ ਦੇ, ਤੇਰਾ ਬਾਲ ਤੱਕ ਨਹੀਂ ਵਿੰਗਾ ਹੁੰਦਾ, ਪਰ ਤੂੰ ਪਿੱਛੇ ਮੁੜ ਕੇ ਨਾ ਝਾਕੀਂ। ਕਹਿੰਦੇ ਵੀ ਜਿਉਣੇ ਮੌੜ ਨੇ ਉਵੇਂ ਹੀ ਕੀਤਾ ਸੀਗਾ ਜਿਵੇਂ ਮਾਤਾ ਨੇ ਕਿਹਾ ਸੀਗਾ। ਤੇ ਜਿਉਣੇ ਮੌੜ ਨੇ ਜਿੱਥੇ ਇਹ ਗੇਟ ਆ ਜਿਹੜਾ ਆਪਾਂ ਗੱਲ ਕਰ ਰਹੇ ਹਾਂਗੇ, ਇਸੇ ਜਗ੍ਹਾ ਤੋਂ ਪਹਾੜੀ ਤੋਂ ਥੱਲੇ ਛਾਲ ਮਾਰਤੀ। ਦੇਖ ਲਓ, ਹਜ਼ਾਰਾਂ ਫੁੱਟ ਥੱਲੇ ਪਹਾੜੀ ਤੋਂ ਛਾਲ ਮਾਰਤੀ ਤੇ ਥੱਲੇ ਜਾ ਕੇ ਕਹਿੰਦੇ ਨਾ ਵੀ ਜਿਵੇਂ ਹਵਾ ਦੇ ਵਿੱਚ ਕਿਸੇ ਨੂੰ ਚੱਕ ਕੇ ਲਾਹ ਦਿੰਦੇ ਆ, ਤੇ ਐਈਂ ਹਵਾ ਦੇ ਵਿੱਚ ਜਿਉਣਾ ਮੌੜ ਪਹਾੜੀ ਦੇ ਉੱਤੇ ਥੱਲੇ ਜਾ ਉਤਰਿਆ ਸੀਗਾ, ਭੋਰਾ ਵੀ ਉਹਦੇ ਸੱਟ ਨਹੀਂ ਸੀ ਲੱਗੀ ਹੈਗੀ। ਤੇ ਪਰ ਉਹ ਇੱਕ ਗਲਤੀ ਕਰ ਗਿਆ ਸੀ, ਕਹਿੰਦੇ ਵੀ ਮਾਤਾ ਨੇ ਜਿਹੜਾ ਉਹਨੂੰ ਵਰਦਾਨ ਦਿੱਤਾ ਸੀ ਪਿੱਛੇ ਮੁੜ ਕੇ ਨਾ ਝਾਕੀਂ, ਤੇ ਉਹ ਜਦੋਂ ਪਿੱਛੇ ਮੁੜ ਕੇ ਉੱਪਰ ਨੂੰ ਝਾਕ ਪਿਆ, ਕਹਿੰਦੇ ਵੀ ਉਹਨੂੰ ਨਾ ਇਹ ਹੋ ਗਿਆ ਵੀ ਮੈਂ ਐਡੀ ਉੱਚੀ ਤੋਂ ਛਾਲ ਮਾਰੀ ਸੀ, ਥੱਲੇ ਮੈਂ ਉਵੇਂ ਦੇ ਜਿਉਂਦਾ ਜਿਉਂਦਾ ਕਿਵੇਂ ਆ ਗਿਆ, ਵੀ ਮੇਰੇ ਸੱਟ ਫੇਟ ਕਿਉਂ ਨਹੀਂ ਵੱਜੀ ਹੈਗੀ। ਤੇ ਮੁੜ ਕੇ ਕਹਿੰਦੇ ਤਾਂ ਉਹ ਮਾਤਾ ਦੇ ਮੰਦਰ ਕਨੀ ਝਾਕ ਪਿਆ ਸੀ। ਤੇ ਉਦੋਂ ਬਾਅਦ ਫਿਰ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਸੀ ਜਾਂ ਪੁਲਿਸ ਨੇ ਉਹ 'ਤੇ ਗੋਲੀ ਚਲਾ ਕੇ ਉੱਥੇ ਉਹਨੂੰ ਮਾਰਤਾ ਸੀਗਾ। ਇਹਦੇ ਬਾਰੇ ਵੱਖ-ਵੱਖ ਜਿਹੜੀਆਂ ਕਹਾਣੀਆਂ ਨੇਗੀਆਂ, ਕਲੀਅਰ ਨਹੀਂ ਗੱਲ। ਕਈ ਥਾਂ ਤੇ ਤਾਂ ਇਹ ਵੀ ਗੱਲ ਆਉਂਦੀ ਹੈ ਵੀ ਜਦੋਂ ਛਾਲ ਮਾਰੀ ਸੀ ਤਾਂ ਪੁਲਿਸ ਨੇ ਜਿਉਣੇ ਮੌੜ ਤੇ ਗੋਲੀ ਚਲਾਤੀ ਸੀ, ਉੱਥੇ ਉਹਦੀ ਡੈਥ ਹੋ ਗਈ ਸੀ ਤੇ ਉੱਥੇ ਉਹਦੀ ਸਮਾਧ ਵੀ ਬਣੀ ਹੋਈ ਹੈ। ਦੇਖਿਆ ਜਾਵੇ ਤਾਂ ਲੋਕ ਸਮਾਧ ਦੇ ਉੱਤੇ ਜਿਉਣੇ ਮੌੜ ਦੇ ਮੱਥਾ ਵੀ ਟੇਕਦੇ ਨੇ। ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਵੀ ਜਿਉਣਾ ਮੌੜ ਜਿਹੜਾ ਉੱਥੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਤੇ ਗ੍ਰਿਫਤਾਰ ਕਰਕੇ ਲਿਆਂਦਾ ਸੀ ਤੇ ਉਸ ਤੋਂ ਬਾਅਦ ਜਿਹੜੀ ਜਿਉਣੇ ਮੌੜ ਦੀ ਭੈਣ ਸੀ ਉਹਦੇ ਤੋਂ ਸ਼ਨਾਖਤ ਕਰਾਈ ਗਈ ਸੀ, ਫਿਰ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਇਹਦੇ ਬਾਰੇ ਜਿਹੜੀ ਗੱਲ ਕਲੀਅਰ ਨਹੀਂ ਹੁੰਦੀ ਹੈਗੀ ਵੀ ਜਿਉਣਾ ਮੌੜ ਉੱਥੇ ਉਹਦੀ ਡੈਥ ਹੋ ਗਈ ਸੀ ਜਾਂ ਪੁਲਿਸ ਨੇ ਉਹਨੂੰ ਜਿੰਦਾ ਜਿਉਂਦਾ ਉਹਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਸੀਗਾ। ਪਰ ਉਹਦੀ ਜਿਹੜੀ ਜਿਉਣੇ ਮੌੜ ਦੀ ਸਮਾਧ ਆ, ਉਹ ਨੈਣਾ ਦੇਵੀ ਜ਼ਰੂਰ ਬਣੀ ਹੋਈ ਹੈ। ਉਹਦੇ ਵਿੱਚ ਮਾਤਾ ਨੈਣਾ ਦੇਵੀ ਦੀ ਫੋਟੋ ਹੈ, ਜਿਉਣੇ ਦੀ ਫੋਟੋ ਹੈ ਤੇ ਜਿਉਣੇ ਦੇ ਭਰਾ ਕਿਸ਼ਨੇ ਦੀ ਫੋਟੋ ਹੈ। ਤਿੰਨਾਂ ਦੀ ਫੋਟੋ ਵੀ ਲੱਗੀ ਹੋਈ ਆ, ਤੁਸੀਂ ਦੇਖੀ ਹੋਣੀ। ਤੇ ਉਸ ਜਿਹੜੇ ਨੈਣਾ ਦੇਵੀ ਮਾਤਾ ਦੇ ਦਰਬਾਰ ਦੇ ਵਿੱਚ ਸ਼ਰਧਾਲੂ ਜਾਂਦੇ ਨੇ, ਉਹ ਜਿਉਣੇ ਮੌੜ ਦੀ ਸਮਾਧ ਦੇ ਉੱਤੇ ਮੱਥਾ ਵੀ ਟੇਕਦੇ ਨੇ। ਤੇ ਇਹ ਜਿਹੜਾ ਗੇਟ ਹੈ, ਇਹਦਾ ਨਾਂ ਜਿਉਣਾ ਮੌੜ ਗੇਟ ਹੈ ਤੇ ਜਿਉਣਾ ਮੌੜ ਗੇਟ ਹੈ, ਜਿਉਣੇ ਮੌੜ ਦੀ ਯਾਦ ਦੇ ਵਿੱਚ ਹੀ ਇਹ ਗੇਟ ਲੱਗਿਆ ਹੋਇਆ। ਪਰ ਇਹ ਗੇਟ ਬੰਦ ਰਹਿੰਦਾ ਹੈ, ਕਿਉਂ ਉਧਰ ਰਸਤਾ ਨਹੀਂ ਹੈਗਾ ਕੋਈ, ਕਿ ਜਿਉਣੇ ਮੌੜ ਕੋਈ ਪੌੜੀਆਂ ਰਾਹੀਂ ਨਹੀਂ ਉਤਰਿਆ, ਉਹਨੇ ਛਾਲ ਮਾਰੀ ਸੀ, ਇਸ ਕਰਕੇ ਨਾ ਉਧਰ ਕੋਈ ਰਸਤਾ ਨਹੀਂ ਹੈਗਾ। ਪਰ ਉਹਦੀ ਯਾਦ ਦੇ ਵਿੱਚ ਇਹ ਗੇਟ ਲੱਗਿਆ ਹੋਇਆ ਤੇ ਇਹਨੂੰ ਜਿਉਣਾ ਮੌੜ ਗੇਟ ਕਿਹਾ ਜਾਂਦਾ ਤੇ ਇਹ ਗੇਟ ਬੰਦ ਹੀ ਰਹਿੰਦਾ ਹੈਗਾ। ਦੋਸਤੋ, ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜੈ ਮਾਤਾ ਨੈਣਾ ਦੇਵੀ ਜੀ।